ਇੱਕੀ ਫਰਵਰੀ ਨੂੰ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਫੋਕਲੋਰ ਰਿਸਰਚ ਅਕੈਡਮੀ ਵੱਲੋਂ, ਪ੍ਰਗਤੀਸ਼ੀਲ ਲੇਖਕ ਸੰਘ ਵੱਲੋਂ ਤੇ ਗੌਰਮੈਂਟ ਕਾਲਜ ਫॉर ਵੂਮਨ ਵੱਲੋਂ ਸਾਂਝੇ ਤੌਰ ਤੇ ਮਨਾਇਆ ਜਾ ਰਿਹਾ। ਇਹ 'ਚ ਪਹਿਲਾ ਸੈਸ਼ਨ ਜਿਹੜਾ ਸੈਮੀਨਾਰ ਦਾ ਕਿ ਭਾਸ਼ਾ ਨੂੰ ਕਿੱਦਾਂ ਬਚਾਉਣਾ। ਜਿੱਦਾਂ ਬੰਗਲਾਦੇਸ਼ ਦੇ ਵਿੱਚ ਜਿਹੜਾ ਇੱਕੀ ਫਰਵਰੀ ਦੇ ਜਿਹੜਾ ਮਨਾਇਆ ਜਾ ਰਿਹਾ, ਬੰਗਲਾਦੇਸ਼ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਉਰਦੂ ਨਹੀਂ ਬੋਲਣੀ, ਸਾਡੀ ਬੰਗਾਲੀ ਭਾਸ਼ਾ ਆ। ਤੇ ਉੱਥੇ ਮੂਵਮੈਂਟ ਚੱਲੀ, ਸਟੂਡੈਂਟਾਂ ਦੀ ਮੂਵਮੈਂਟ ਸੀ, ਲੋਕਾਂ ਦੀ ਮੂਵਮੈਂਟ ਸੀ। ਉਦੋਂ ਇੱਕ ਗਰੀਬ ਰਿਕਸ਼ੇ ਦਾ ਵਾਲਾ ਮਾਰਿਆ ਗਿਆ, ਜਿਹੜਾ ਕਹਿੰਦਾ ਮੇਰੀ ਭਾਸ਼ਾ ਜਿਹੜੀ ਆ ਉਹ ਬੰਗਾਲੀ ਆ। ਉਸ ਤੋਂ ਬਾਅਦ ਇਹ ਦਿਵਸ ਮਨਾਇਆ ਜਾ ਰਿਹਾ। ਅਸੀਂ ਸੋਚਿਆ, ਅਕੈਡਮੀ ਨੇ ਇਹ ਵੀ ਸੋਚਿਆ ਕਿ ਜਿੱਥੇ ਤੱਕ ਅਸੀਂ ਸਾਂਝ ਦੀ ਗੱਲ ਕਰਦੇ ਹਾਂ, ਇੰਡੀਆ ਪਾਕਿਸਤਾਨ ਦੀ ਗੱਲ ਕਰਦੇ ਹਾਂ, ਤੇ ਨਾਲ ਦੇ ਨਾਲ ਭਾਸ਼ਾ ਨੂੰ ਕਿੱਦਾਂ ਬਚਾਉਣਾ, ਅਸੀਂ ਕਿਹਾ ਕੁਛ ਨਾ ਕੁਛ ਕਰਨਾ ਚਾਹੀਦਾ। ਅਸੀਂ ਇੱਥੇ ਹੀ ਤੁਹਾਡੇ ਸਾਹਮਣੇ ਵੱਡੇ ਵੱਡੇ ਮਾਰਚ ਕੀਤੇ ਨੇ, ਸੈਮੀਨਾਰ ਕਰਦੇ ਰਹੇ ਨੇ, ਅੱਜ ਵੀ ਸੈਮੀਨਾਰ ਕਰ ਰਹੇ ਹਾਂ। ਤੇ ਹਰ ਸਾਲ ਦੀ ਤਰ੍ਹਾਂ ਪੰਜ ਟੀਚਰ ਹੀ ਚੁਣਦੇ ਹਾਂ ਅੰਮ੍ਰਿਤਸਰ ਚੋਂ ਕਿ ਜਿਹੜੇ ਭਾ- ਭਾਸ਼ਾ ਦੇ ਉੱਤੇ ਕੰਮ ਕਰ ਰਹੇ, ਪੰਜਾਬੀ ਭਾਸ਼ਾ ਤੇ ਚੰਗਾ ਕੰਮ ਕਰ ਰਹੇ। ਉਹ ਇਸ ਸਾਲ ਵੀ ਅਸੀਂ ਪੰਜ ਟੀਚਰ ਚੁਣੇ ਜਿਨ੍ਹਾਂ ਨੂੰ ਸਨਮਾਨਿਤ ਵੀ ਕਰਨਾ ਆ। ਤੇ ਇਸ ਲਈ ਅਸੀਂ ਕਿਹਾ ਥੋੜ੍ਹਾ ਬਹੁਤਾ ਸਕੂਲਾਂ 'ਚ, ਕਾਲਜਾਂ 'ਚ, ਘਰਾਂ 'ਚ ਇਹਨੂੰ ਬੋਲਣ ਦੀ ਇਜਾਜ਼ਤ ਦਿੱਤੀ ਜਾਏ, ਪੋਸਟਰ ਲਾਏ ਜਾਣ। ਸਰਕਾਰਾਂ ਜਿਹੜੀ ਬਦਲਦੀਆਂ ਰਹੀਆਂ ਨੇ, ਹਮੇਸ਼ਾ ਹੀ ਕਹਿੰਦੀਆਂ ਰਹੀਆਂ ਭਾਸ਼ਾ ਨੂੰ ਹੀ ਬਚਾਉਣਾ ਆ, ਲੇਕਿਨ ਅਜੇ ਤੱਕ ਜਿਹੜੀ ਸਰਕਾਰ ਆਈ ਆ, ਇਹ ਇਸ ਕਰਕੇ ਵੀ ਆਈ ਆ ਕਿ ਅਸੀਂ ਇਹਨੂੰ ਰੰਗਲਾ ਪੰਜਾਬ ਬਣਾਉਣਾ ਤੇ ਪੰਜਾਬੀ ਭਾਸ਼ਾ ਨੂੰ ਕਿੱਦਾਂ ਬਚਾਉਣਾ, ਲੇਕਿਨ ਅਜੇ ਤੱਕ ਬੋਰਡ ਹੀ ਨਹੀਂ ਚੇਂਜ ਹੋ ਸਕੇ। ਸਾਡੇ ਅਜੇ ਵੀ ਨਾਂ ਉਹੋ ਹੀ ਹੈ, ਸੜਕਾਂ ਦੇ ਨਾਂ ਉਹੋ ਹੀ ਹੈ, ਸਕੂਲਾਂ 'ਚ ਵੀ ਜੇ ਚੇਂਜਿੰਗ ਨਹੀਂ ਆ ਰਹੀ ਹੈ, ਪ੍ਰਾਈਵੇਟ ਸਕੂਲਾਂ 'ਚ ਕੁੱਟਿਆ ਜਾ ਰਿਹਾ, ਜੇ ਪੰਜਾਬੀ ਬੋਲਦਾ ਤਾਂ ਬੱਚਿਆਂ ਨੂੰ ਮਾਰਿਆ ਜਾ ਰਿਹਾ ਕਿ ਤੁਸੀਂ ਅਨਪੜ੍ਹ ਭਾਸ਼ਾ ਬੋਲਦੇ ਹੋ। ਤੇ ਇਸ ਨੂੰ ਰੋਕਣਾ ਚਾਹੀਦਾ, ਸਰਕਾਰਾਂ ਦਾ ਕੰਮ ਹੈ। ਅਸੀਂ ਤੇ ਗੱਲ ਕਰ ਸਕਦੇ ਹਾਂ, ਅਸੀਂ ਇੱਕ ਗੱਲ ਪੁੱਟ ਕਰ ਸਕਦੇ ਕਿ ਆਹ ਸਕੂਲ 'ਚ ਇਹ ਹੋ ਰਿਹਾ, ਕਰਨਾ ਤੇ ਸਰਕਾਰਾਂ ਨੇ ਆ। ਤੇ ਇਸ ਲਈ ਅਸੀਂ ਉਹ ਵੀ ਟੀਚਰ ਚੁਣੇ ਨੇ ਜਿਹੜੇ ਪੰਜਾਬੀ ਭਾਸ਼ਾ 'ਚ ਕੰਮ ਕਰ ਰਹੇ ਨੇ। ਹਰ ਸਾਲ ਇਸ ਤਰ੍ਹਾਂ ਹੀ ਸਾਡਾ ਇਹ ਪ੍ਰੋਗਰਾਮ।
ਇਹਨੂੰ ਉਤਸ਼ਾਹਿਤ ਕਰਨ ਲਈ ਹੋਰ ਕਿਸ ਲੈਵਲ ਤੱਕ ਸਰ? ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਤਾਂ ਹੈ ਹੀ ਆ, ਬਾਕੀ ਇਹ ਕਿ ਜਿਸ ਤਰ੍ਹਾਂ ਹੋਰ ਵੀ ਜਿਹੜੇ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਪ੍ਰਾਈਵੇਟ ਸਕੂਲ, ਉਹਨਾਂ ਵਿੱਚ ਵੀ ਕੋਈ ਸੈਮੀਨਾਰ ਦੀ ਲੋੜ ਹੈ?
ਬਹੁਤ ਜ਼ਿਆਦਾ ਲੋੜ ਹੈ। ਪਹਿਲਾਂ ਅਸੀਂ ਪ- ਮਾਰਚ ਦੇ ਵਿੱਚ ਲੈ ਕੇ ਆਉਂਦੇ ਰਹੇ ਹਾਂ ਕਿ ਮਾਰਚ ਕੱਢੀਏ, ਲੇਕਿਨ ਇਹ ਮਾਰਚ ਦੇ ਵਿੱਚ ਹੁਣ ਪੇਪਰ ਸ਼ੁਰੂ ਹੋ ਗਏ ਨੇ, ਇਹ ਥੋੜ੍ਹਾ ਟ੍ਰੈਂਡ ਚੇਂਜ ਹੋ ਗਿਆ।
ਪਹਿਲਾਂ ਪੇਪਰ ਹੁੰਦੇ ਸੀ ਮਾਰਚ ਦੇ ਵਿੱਚ, ਹੁਣ ਫਰਵਰੀ 'ਚ ਸ਼ੁਰੂ ਕਰਤਾ ਤੇ ਇੱਕੀ ਫਰਵਰੀ ਹੁਣ ਕੱਲ੍ਹ ਦਾ ਇਹ ਜਿਹੜਾ ਦਸਵੀਂ ਦਾ ਤਾਂ ਅੱਠਵੀਂ ਦਾ ਇਹ ਪੇਪਰ ਸ਼ੁਰੂ ਹੋ ਗਏ, ਇਹ ਬੱਚੇ ਆ ਨਹੀਂ ਸਕਦੇ। ਅਸੀਂ ਜ਼ਿਆਦਾ ਜ਼ੋਰ ਪਾਉਂਦੇ ਕਿ ਪ੍ਰਾਈਵੇਟ ਸਕੂਲ ਦੇ ਬੱਚਿਆਂ ਨੂੰ ਲਿਆਇਆ ਜਾਏ, ਪ੍ਰਾਈਵੇਟ ਸਕੂਲ ਦੇ ਬੱਚਿਆਂ ਨੂੰ ਸਿਖਾਇਆ ਜਾਏ। ਉਹ ਵੀ ਅਸੀਂ ਯਤਨ ਕਰਾਂਗੇ ਉੱਥੇ ਨਾਟਕ ਨੂਟਕ ਕਰੀਏ ਜਾਂ ਪੰਜਾਬੀ ਭਾਸ਼ਾ 'ਤੇ ਕੋਈ ਨਾਟਕ ਇੱਦਾਂ ਦਾ ਬਣਾਈਏ ਜਿਹੜੇ ਸਕੂਲਾਂ 'ਚ ਖੇਡੇ ਜਾਏ ਜਾ ਜਾਏ।
ਲੱਗਦਾ ਨਹੀਂ ਸਰ, ਪ੍ਰਾਈਵੇਟ ਸਕੂਲਾਂ 'ਚ ਪੰਜਾਬੀ ਘੱਟ ਸਿਖਾਈ ਜਾਂਦੀ, ਹਿੰਦੀ ਜਾਂ ਇੰਗਲਿਸ਼ ਵਗੈਰਾ ਨੂੰ ਜ਼ਿਆਦਾ ਮਹੱਤਵ ਦਿੱਤੀ ਜਾਂਦੀ, ਸਰਕਾਰੀ ਸਕੂਲਾਂ 'ਚ ਪੰਜਾਬੀ ਸਿਖਾਈ ਜਾਂਦੀ ਹੈ?
ਮੈਂ ਤਾਂ ਮੈਂ ਕਿਹਾ ਪੰਜਾਬੀ ਸ- ਸਕੂਲਾਂ ਦਾ ਵੀ ਉੱਦਾਂ ਹੀ ਹਾਲ ਹੈ ਸਰਕਾਰੀ ਦਾ, ਲੇਕਿਨ ਪ੍ਰਾਈਵੇਟ 'ਚ ਕੁੱਟਿਆ ਵੀ ਜਾਂਦਾ ਆ। ਜਦੋਂ ਬੱਚੇ ਬੋਲਦੇ ਪੰਜਾਬੀ ਤੇ ਉਦੋਂ ਕੁੱਟਿਆ ਜਾਂਦਾ। ਅਸੀਂ ਇੱਕ ਸਕੂਲ ਇੱਥੇ ਗਏ ਸਾਂ, ਮੈਨੂੰ ਦਸ ਸਾਲ ਪਹਿਲਾਂ ਯਾਦ ਆ, ਹੌਲੀਡੇ ਇਨ ਇੱਥੇ ਆ ਅ, ਅ, ਲੋਹਾਰਕਾ ਰੋਡ 'ਤੇ, ਤੇ ਉੱਥੇ ਬੱਚਿਆਂ ਨੂੰ ਮਾਰਿਆ ਜਾ ਰਿਹਾ ਸੀ। ਸਪਰਿੰਗ ਡੇਲ 'ਚ ਬੱਚਿਆਂ ਨੂੰ ਕੁੱਟਿਆ ਜਾਂਦਾ, ਕੈਂਬਰਿਜ ਸਕੂਲ 'ਚ ਵੀ ਕੁੱਟਿਆ ਜਾਂਦਾ ਕਿ ਤੁਸੀਂ ਬੋਲਦੇ। ਇਹ ਅਸੀਂ ਤਾਂ ਸਰਕਾਰਾਂ ਨੂੰ ਕਹਿੰਦੇ ਕਿ ਜਦੋਂ ਤੁਸੀਂ ਇਹ ਗੱਲ 'ਚ ਆਏ ਹੋ, ਸਰਕਾਰ ਤੇ ਰੰਗਲਾ ਪੰਜਾਬ ਕਰਨ ਲਈ ਆਏ ਹੋ ਹੈ, ਤਾਂ ਰੰਗਲੇ ਪੰਜਾਬ 'ਚ ਪੰਜ- ਪੰਜਾਬੀ ਬੋਲਣ 'ਚ ਕੁੱਟਿਆ ਜਾ ਰਿਹਾ ਤਾਂ ਗੋ- ਲੋਕ ਗੀਤ ਕਿੱਥੋਂ ਗਾਉਣਗੇ, ਭੰਗੜੇ ਕਿੱਥੋਂ ਪਾਉਣਗੇ, ਢੋਲਾ ਢੋਲ ਕਿੱਦਾਂ ਵਜਾਉਣਗੇ?
ਸਰਕਾਰਾਂ ਵੱਲੋਂ ਕੀ ਮੰਗ ਕਰਦੇ ਤੁਸੀਂ ਇਸ?
ਇਹ ਤਾਂ ਫਿਰ ਸਾਰਾ ਪੰਜਾਬੀ ਦੇ ਵਿੱਚ ਆ ਜਾਂਦਾ ਨਾ। ਇਹਨਾਂ ਨੂੰ ਚਾਹੀਦਾ ਕਿ ਪ੍ਰਾਈਵੇਟ ਸਕੂਲਾਂ 'ਚ ਉਹ ਪਾਬੰਦੀਆਂ ਜਿਹੜੀਆਂ ਲਾਈਆਂ ਨੇ ਸਕੂਲਾਂ ਨੇ, ਉਹਨੂੰ ਠੀਕ ਕਰਨ।
ਪੰਜਾਬ ਸਰਕਾਰ ਵੱਲੋਂ ਵੀ ਇੱਕ ਉਪਰਾਲਾ ਕੀਤਾ ਗਿਆ ਸੀ, ਦੁਕਾਨਾਂ ਦੇ ਜਾਂ ਜਿੱਥੇ ਵੀ ਪੰਜਾਬੀ ਦੇ ਵਿੱਚ ਬੋਰਡ ਲਿਖੇ ਜਾਣ, ਉਹ ਇਸ ਵੇਲੇ ਕਾਮਯਾਬੀ ਨਹੀਂ ਮਿਲੀ।
ਅਜੇ ਤੱਕ ਰੋ- ਅਜੇ ਤੱਕ ਤਾਂ ਸਾਡੇ ਅੰਮ੍ਰਿਤਸਰ ਦੇ ਰੋਡਾਂ ਤੇ ਚੇਂਜ ਨਹੀਂ ਹੋਏ। ਕੁਇੰਜ ਰੋਡ ਕੁਇੰਜ ਰੋਡ ਦਾ ਹੀ ਨਾਂ ਰੱਖਿਆ, ਟੇਲਰ ਰੋਡ ਟੇਲਰ ਰੋਡ ਹੀ ਚੱਲੀ ਜਾਣ ਡਿਆ, ਉਹਨੂੰ ਕਿਉਂ ਨਹੀਂ ਚੇਂਜ ਕਰਨਾ? ਅਜੇ ਤੱਕ ਨਹੀਂ ਚੇਂਜ ਕਰ ਸਕੇ। ਇਹਨਾਂ ਨੂੰ ਚਾਹੀਦਾ। ਅਸੀਂ ਤਾਂ ਬਾਰ-ਬਾਰ ਡੀ ਸੀ ਨੂੰ ਵੀ ਕਈ ਵਾਰੀ ਮੰਗ ਪੱਤਰ ਦੇ ਚੁੱਕੇ ਹਾਂ ਕਿ ਇਹ ਰੋਡਾਂ ਦੇ ਜਿਹੜੇ ਨਾਂ ਜਿਹੜੇ ਉਹਨੂੰ ਚੇਂਜ ਕਰੋ। ਇਹ ਅੰਗ- ਅੰਗਰੇਜ਼ਾਂ ਦੇ ਟਾਈਮ ਦੇ ਸੀ ਇਹ ਨਾਂ, ਟੇਲਰ ਰੋਡ ਉਦੋਂ ਅੰਗਰੇਜ਼ਾਂ ਦੇ ਨਾਂ 'ਤੇ ਸੀ, ਕੁਇੰਜ ਰੋਡ ਉਹ ਅੰਗਰੇਜ਼ਾਂ ਦੇ ਨਾਂ 'ਤੇ ਸੀ। ਇਹ ਅਜੇ ਤੱਕ ਉਹ ਨਹੀਂ ਚੇਂਜ ਕਰ ਸਕੇ।